ਤੁਸੀਂ ਕਹਿੰਦਾ ਤੁਹਾਡੀ ਪਾਰਟੀ ਨੂੰ, ਮੈਨੂੰ ਤਾਂ ਉਸ ਪਾਰਟੀ ਨੇ ਸਸਪੈਂਡ ਕੀਤਾ ਹੋਇਆ, ਮੈਂ ਤਾਂ ਮੇਰੀ ਗੱਲ ਰੱਖ ਸਕਦਾ, ਉਹਨਾਂ ਦੀ ਤਾਂ ਚਲੋ ਮੈਂ ਕੀ ਗੱਲ ਕਰੂੰਗਾ। ਮਾਨ ਸਤਿਕਾਰ ਦਾ ਦੇਖੋ ਸਾਰਿਆਂ ਨੂੰ ਮਿਲਦਾ, ਪਰ ਯੈਸ, ਉਮੀਦ ਤਾਂ ਆਹੀ ਹੁੰਦੀ ਵੀ ਓਕੇ ਉੱਥੇ ਆਪਣੀ ਗੱਲ ਰੱਖਾਂਗੇ। ਲੇਕਿਨ ਮੇਰਾ ਮੰਨਣਾ ਵੀ ਪੰਜਾਬ ਅਬੋਹਰ ਦੇ ਲੋਕਾਂ ਨੇ ਮੈਨੂੰ ਐਮਐਲਏ ਚੁਣ ਕੇ ਭੇਜਿਆ ਹੈ ਤੇ ਮੇਰਾ ਫਰਜ਼ ਹੈ ਉੱਥੇ ਹਾਊਸ ਦੇ ਵਿੱਚ ਬੈਠਣਾ, ਸਾਰਿਆਂ ਦੀ ਗੱਲ ਸੁਣਨਾ। ਨਹੀਂ, ਨਾਰਾਜ਼ਗੀ ਮੈਂ ਕਹਾਂ, ਪਰ it is my duty. ਮੈਂ ਉੱਥੇ ਮਤਲਬ ਤੁਸੀਂ ਵੇਖਿਆ ਹੋਣਾ ਹਾਊਸ ਦੇ ਵਿੱਚ ਲਾਸਟ ਤੱਕ ਮੈਂ ਉੱਥੇ ਬੈਠਿਆ ਸੀਗਾ। ਸੇ ਕਈ ਵਾਰ ਨਹੀਂ ਮਿਲਦਾ ਟਾਈਮ ਤੇ ਠੀਕ ਹੈ, ਨਾਰਾਜ਼ਗੀ ਤਾਂ ਡੈਫੀਨਿਟਲੀ ਹੁੰਦੀ ਹੈ। ਵਧੀਆ ਗੱਲ ਹੈ ਜੇ ਪਹੁੰਚਾਤਾ ਤਾਂ, ਲੇਕਿਨ ਸਾਡੀ ਟੇਲਾਂ ਜਿਹੜੀ ਹੈ ਅਬੋਹਰ ਦੇ ਵਿੱਚ ਗੁੰਜਾਲ ਦੀ ਟੇਲ ਹੈ ਸਾਡੀ ਅਬੋਹਰ, ਮਤਲਬ ਆਖਰੀ ਪੰਜਾਬ ਦੀ ਉਹ ਟੇਲ ਹੋਣੀ ਹੈ ਤੇ ਉੱਥੇ ਤਾਂ ਸਾਨੂੰ ਰਗੜਤਾ ਪਿਛਲੇ 3 ਸਾਲਾਂ 'ਚ। ਤੁਸੀਂ ਜਾ ਕੇ ਹਾਲਾਤ ਵੇਖੋ ਸਾਡੇ ਕੀ ਹੈ ਉੱਥੇ। ਪਾਣੀ ਪਿਛਲੇ 3 ਸਾਲਾਂ ਦੇ ਵਿੱਚ ਪਾਣੀ ਨਹੀਂ ਜਿਸ ਹਿਸਾਬ ਨਾਲ ਚੱਲਣਾ ਚਾਹੀਦਾ ਸੀ, ਨਹੀਂ ਚੱਲਿਆ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਜਦੋਂ ਕੋਈ ਇਜਲਾਸ ਚੱਲਦਾ ਹੈ ਸਦਨ ਦੇ ਅੰਦਰ, ਚਾਹੇ ਉਹ ਵਿਧਾਨ ਸਭਾ ਦਾ ਹੋਵੇ ਜਾਂ ਫਿਰ ਪਾਰਲੀਮੈਂਟ ਦਾ ਹੋਵੇ, ਤਾਂ ਆਪੋਜੀਸ਼ਨ ਆਪਣਾ ਰੋਲ ਕਈ ਤਰੀਕਿਆਂ ਦੇ ਨਾਲ ਨਿਭਾਉਂਦੀ ਹੈ। ਕੋਈ ਚੀਜ਼ ਜਿਹੜੀ ਹੈ ਉਹ ਗਵਰਨਮੈਂਟ ਦੀ ਨਹੀਂ ਪਸੰਦ ਆਉਂਦੀ ਜਾਂ ਫਿਰ ਕਿਸੇ ਤਰ੍ਹਾਂ ਦਾ ਕੋਈ ਮੁੱਦਾ ਹੁੰਦਾ ਤਾਂ ਵਾਕ ਆਊਟ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਸ ਚੀਜ਼ ਨੂੰ ਲੋਕਾਂ ਤੱਕ ਪਹੁੰਚਾਇਆ ਜਾਂਦਾ ਹੈ ਕਿ ਅਸੀਂ ਵਾਕ ਆਊਟ ਕੀਤਾ ਕਿਉਂ। ਪਰ ਦੂਜੇ ਪਾਸੇ ਜਿਹੜੀ ਸੱਤਾ ਧਿਰ ਹੁੰਦੀ ਹੈ, ਉਹ ਆਪਣੇ ਆਪ ਨੂੰ ਡਿਫੈਂਡ ਕਰਦੀ ਹੈ ਕਿ ਨਹੀਂ, ਇਹ ਗੱਲ ਇਉਂ ਨਹੀਂ ਸੀ, ਇਹ ਇਸ ਤਰੀਕੇ ਦੇ ਨਾਲ ਸੀ। ਤਾਂ ਤਮਾਮ ਚੀਜ਼ਾਂ ਇਹ ਜਿਹੜੀਆਂ ਨੇ ਵਾਪਰਦੀਆਂ ਆਉਂਦੀਆਂ। ਜਿਹੜੇ ਨਵੇਂ ਵਿਧਾਇਕ ਚੁਣ ਕੇ ਆਏ ਆ, ਉਹਨਾਂ ਦੇ ਤਜਰਬੇ ਕੁਝ ਹੋਰ ਹੁੰਦੇ ਆ। ਤਾਂ ਇਸ ਵਿਸ਼ੇ ਤੇ ਅਸੀਂ ਚਰਚਾ ਕਰਨੀ ਹੈ ਅੱਜ। ਮੇਰੇ ਨਾਲ ਸੰਦੀਪ ਜਾਖੜ ਜੀ ਹੈ। ਸੰਦੀਪ ਜਾਖੜ ਜੀ ਦੇ ਪਰਿਵਾਰ ਦੀ ਜਿਹੜੀ ਪੋਲਿਟਿਕਸ ਦੀ ਜਿਹੜਾ ਇਤਿਹਾਸ ਆ, ਉਹ ਬਹੁਤ ਵੱਡਾ ਹੈ ਔਰ ਚੰਗੇ ਤਰੀਕੇ ਸਮਝਦੇ ਆ ਜਾਖੜ ਸਾਹਿਬ। ਜਾਖੜ ਸਾਹਿਬ, ਤੁਹਾਨੂੰ ਕੋਈ ਇਤਰਾਜ਼ ਹੋਇਆ ਹੁਣ ਤੱਕ? ਜਿਵੇਂ ਆਪੋਜੀਸ਼ਨ ਨੇ ਅੱਜ ਦੇ ਦਿਨ, ਜਾਣੀ ਦੂਜੇ ਦਿਨ, ਤੁਹਾਡੀ ਪਾਰਟੀ ਨੇ ਦੋ ਵਾਰ ਵਾਕ ਆਊਟ ਕੀਤਾ ਕਿ ਸਾਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ। ਬਾਹਰ ਮੀਡੀਆ 'ਚ ਆ ਕੇ ਵੀ ਇਹ ਗੱਲ ਹੁੰਦੀ ਹੈ ਕਿ ਸਾਨੂੰ ਸਮਾਂ ਪੂਰਾ ਨਹੀਂ ਦਿੱਤਾ ਜਾ ਰਿਹਾ, ਹਾਲਾਂਕਿ ਸੱਤਾ ਧਿਰ ਕਹਿ ਰਹੀ ਹੈ ਕਿ ਨਹੀਂ, ਅਸੀਂ ਤਾਂ ਡਬਲ ਟਾਈਮ ਦਿੱਤਾ। ਤੁਹਾਨੂੰ ਕੁਝ
ਨਹੀਂ, ਤੁਸੀਂ ਕਹਿੰਦਾ ਤੁਹਾਡੀ ਪਾਰਟੀ ਨੂੰ, ਮੈਨੂੰ ਤਾਂ ਉਸ ਪਾਰਟੀ ਨੇ ਸਸਪੈਂਡ ਕੀਤਾ ਹੋਇਆ, ਮੈਂ ਤਾਂ ਮੇਰੀ ਗੱਲ ਰੱਖ ਸਕਦਾ, ਉਹਨਾਂ ਦੀ ਤਾਂ ਚਲੋ ਮੈਂ ਕੀ ਗੱਲ ਕਰੂੰਗਾ।
ਜੀ, ਤੁਸੀਂ ਇਸ ਨੂੰ ਕੀ ਸਮਝਦੇ ਹੋ? ਤੁਹਾਨੂੰ ਅੰਦਰ ਮਾਨ ਸਤਿਕਾਰ ਮਿਲ ਰਿਹਾ ਹੈ? ਤੁਹਾਨੂੰ ਟਾਈਮ ਮਿਲ ਰਿਹਾ ਜੋ ਤੁਹਾਡਾ ਬਣਦਾ ਟਾਈਮ?
ਨਹੀਂ, ਮਾਨ ਸਤਿਕਾਰ ਦਾ ਦੇਖੋ ਸਾਰਿਆਂ ਨੂੰ ਮਿਲਦਾ, ਪਰ ਯੈਸ, ਉਮੀਦ ਤਾਂ ਆਹੀ ਹੁੰਦੀ ਵੀ ਓਕੇ ਉੱਥੇ ਆਪਣੀ ਗੱਲ ਰੱਖਾਂਗੇ। ਲੇਕਿਨ ਮੇਰਾ ਮੰਨਣਾ ਵੀ ਪੰਜਾਬ ਅਬੋਹਰ ਦੇ ਲੋਕਾਂ ਨੇ ਮੈਨੂੰ ਐਮਐਲਏ ਚੁਣ ਕੇ ਭੇਜਿਆ ਹੈ ਤੇ ਮੇਰਾ ਫਰਜ਼ ਹੈ ਉੱਥੇ ਹਾਊਸ ਦੇ ਵਿੱਚ ਬੈਠਣਾ, ਸਾਰਿਆਂ ਦੀ ਗੱਲ ਸੁਣਨਾ। ਅੱਜ ਉਮੀਦ ਸੀ ਵੀ ਕੋਈ ਟਾਈਮ ਮਿਲੂਗਾ ਗਵਰਨਰ ਐਡਰੈਸ ਦੇ ਉੱਤੇ, ਪਰ ਚਲੋ ਨਹੀਂ ਮਿਲਿਆ ਟਾਈਮ। ਫਿਰ ਨਹੀਂ, ਨਾਰਾਜ਼ਗੀ ਮੈਂ ਕਹਾਂ, ਪਰ it is my duty.
ਵੀ ਨਾਰਾਜ਼ਗੀ, ਤੁਹਾਨੂੰ ਵੀ ਟਾਈਮ ਨਹੀਂ ਮਿਲਿਆ?
ਮੈਂ ਉੱਥੇ ਮਤਲਬ ਤੁਸੀਂ ਵੇਖਿਆ ਹੋਣਾ ਹਾਊਸ ਦੇ ਵਿੱਚ ਲਾਸਟ ਤੱਕ ਮੈਂ ਉੱਥੇ ਬੈਠਿਆ ਸੀਗਾ। ਸੇ ਕਈ ਵਾਰ ਨਹੀਂ ਮਿਲਦਾ ਟਾਈਮ ਤੇ ਠੀਕ ਹੈ, ਨਾਰਾਜ਼ਗੀ ਤਾਂ ਡੈਫੀਨਿਟਲੀ ਹੁੰਦੀ ਹੈ, ਪਰ ਠੀਕ ਹੈ, ਕੋਈ ਨਹੀਂ, that's part and parcel of life. ਕਈ ਵਾਰ ਨਹੀਂ ਮਿਲਦਾ ਮੌਕਾ।
ਅੱਛਾ ਜਾਖੜ ਸਾਹਿਬ, ਚਲੋ ਆਪਾਂ ਇਸੇ ਗੱਲ ਤੇ ਕਰ ਲੈਂਦੇ ਕਿ ਤੁਸੀਂ ਕਿਹਾ ਕਿ ਮੈਂ ਕੁਝ ਬੋਲਣਾ ਚਾਹੁੰਦਾ ਸੀ, ਮੈਨੂੰ ਸਮਾਂ ਨਹੀਂ ਮਿਲਿਆ। ਐਕਚੁਅਲ ਦੇ ਵਿੱਚ ਕਿਹੜੀ ਗੱਲ ਸੀ ਲੋਕਾਂ ਦੀ ਜਿਹੜੀ ਅੱਜ ਦੇ ਦਿਨ ਤੁਸੀਂ ਰੱਖਣੀ ਚਾਹੁੰਦੇ ਸੀ ਪਰ ਸਮਾਂ ਨਾ ਮਿਲਣ ਕਰਕੇ ਨਹੀਂ ਰੱਖੀ?
ਨਹੀਂ, ਦੇਖੋ, ਅੱਜ ਦਾ ਮੇਨ ਮੁੱਦਾ ਤਾਂ ਗਵਰਨਰ ਐਡਰੈਸ ਦੇ ਉੱਤੇ, ਉਹਦੇ ਉੱਤੇ ਆਪਣੀ ਗੱਲ ਰੱਖਣੀ ਸੀ ਤੇ ਗਵਰਨਰ ਐਡਰੈਸ ਦੇ ਉੱਤੇ ਮੈਂ ਜਿਹੜੀ ਕੋਈ ਦੋ ਤਿੰਨ ਗੱਲਾਂ ਮੈਂ ਗੱਲ ਕਰਨਾ ਚਾਹੁੰਦਾ ਸੀ। ਦੇਖੋ, ਮੈਡੀਕਲ ਕਾਲਜਸ ਦੀ ਗੱਲ ਉਹਨਾਂ ਨੇ ਰੱਖੀ। ਸਰਕਾਰ ਨੇ ਕਿਹਾ ਸੀ ਵੀ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਮੈਡੀਕਲ ਕਾਲਜ ਬਣਾਵਾਂਗੇ। 3 ਸਾਲ ਹੋ ਗਏ ਮੇਰੇ ਖਿਆਲ ਮਸਾਂ ਹੁਣ ਕੱਲ੍ਹ ਪਰਸੋਂ ਸੀਐਮ ਸਾਹਿਬ ਨੇ ਤੀਜੇ 23 ਮਾਰਚ ਨੂੰ ਤੀਜੇ ਉਹਦਾ ਆਪਣੇ ਨੀਂਹ ਪੱਥਰ ਰੱਖਿਆ। ਤੇ ਮੈਂ ਅੰਦਰ ਆ ਗੱਲ ਕਰਨਾ ਚਾਹੁੰਦਾ ਸੀ ਵੀ ਹੁਣ ਚਲੋ ਜਦੋਂ 3 ਸਾਲਾਂ 'ਚ ਤਿੰਨ ਹੀ ਰੱਖੇ, ਰੱਖਣੇ ਦਾ ਮਤਲਬ ਮੇਰੇ ਖਿਆਲ 26 ਆਪਣੇ ਜ਼ਿਲ੍ਹੇ ਹੈਗੇ ਹੈ ਤੇ ਹਰ ਜ਼ਿਲ੍ਹੇ ਦੇ ਵਿੱਚ ਬਣਨਾ ਸੀ, ਪਰ ਅਗਲਾ ਜਦੋਂ ਵੀ ਰੱਖੋ ਤੇ ਅਬੋਹਰ ਦੇ ਵਿੱਚ ਰੱਖਿਆ ਜੇ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਬਾਰਡਰ ਏਰੀਆ ਹੈ ਸਾਡਾ, ਉਹਦੇ ਉੱਤੇ ਮੈਂ ਟਿੱਪਣੀ ਕਰਨਾ ਚਾਹੁੰਦਾ ਸੀ। ਜਿਹੜਾ ਇਰੀਗੇਸ਼ਨ ਦੇ ਉੱਤੇ ਮੈਂ ਉੱਥੇ ਗੱਲ ਕਰਨਾ ਚਾਹੁੰਦਾ ਸੀ ਵੀ ਸਾਡੇ ਅਬੋਹਰ ਦੇ ਵਿੱਚ ਸਾਰਾ ਸਿਸਟਮ ਅਬੋਹਰ ਬਲਵਾਣਾ ਜਿਹੜਾ ਇਰੀਗੇਸ਼ਨ ਦੇ ਉੱਤੇ ਡਿਪੈਂਡ ਕਰਦਾ ਹੈ, ਨਹਿਰ ਦੇ ਪਾਣੀ ਦੇ ਉੱਤੇ ਡਿਪੈਂਡ ਕਰਦਾ ਹੈ। ਤੇ ਪਿਛਲੇ 3 ਸਾਲਾਂ 'ਚ ਅੰਦਰ ਬਹੁਤ ਲੋਕਾਂ ਨੇ ਟੇਲਾਂ ਦੀ ਗੱਲ ਕੀਤੀ, ਟੇਲਾਂ ਤੇ ਪਾਣੀ ਪਹੁੰਚਾਤਾ, ਟੇਲਾਂ ਤੇ ਪਹੁੰਚਾਤਾ। ਮੈਨੂੰ
ਗਵਰਨਮੈਂਟ ਨੇ ਬਹੁਤ ਵੱਡਾ ਮੁੱਦੇ ਦੇ ਤੌਰ ਤੇ ਉਭਾਰਿਆ ਕਿ ਅਸੀਂ ਟੇਲਾਂ ਤੱਕ ਪਾਣੀ ਸ਼ੁਰੂ ਕਰਤਾ ਔਰ ਜਾ ਵੀ ਰਿਹਾ।
ਬਹੁਤ ਵਧੀਆ ਗੱਲ ਹੈ ਜੇ ਪਹੁੰਚਾਤਾ ਤਾਂ, ਲੇਕਿਨ ਸਾਡੀ ਟੇਲਾਂ ਜਿਹੜੀ ਹੈ ਅਬੋਹਰ ਦੇ ਵਿੱਚ ਗੁਮਜਾਲ ਦੀ ਟੇਲ ਹੈ ਸਾਡੀ ਅਬੋਹਰ, ਮਤਲਬ ਆਖਰੀ ਪੰਜਾਬ ਦੀ ਉਹ ਟੇਲ ਹੋਣੀ ਹੈ ਤੇ ਉੱਥੇ ਤਾਂ ਸਾਨੂੰ ਰਗੜਤਾ ਪਿਛਲੇ 3 ਸਾਲਾਂ 'ਚ। ਤੁਸੀਂ ਜਾ ਕੇ ਹਾਲਾਤ ਵੇਖੋ ਸਾਡੇ ਕੀ ਹੈ ਉੱਥੇ। ਪਾਣੀ ਪਿਛਲੇ 3 ਸਾਲਾਂ ਦੇ ਵਿੱਚ ਪਾਣੀ ਨਹੀਂ ਜਿਸ ਹਿਸਾਬ ਨਾਲ ਚੱਲਣਾ ਚਾਹੀਦਾ ਸੀ, ਨਹੀਂ ਚੱਲਿਆ। ਬਿਲਕੁਲ 100% ਐਕੂਰੇਟ ਹੈ ਉਹ ਵੀ ਕਿਹੜੇ ਮੋਗੇ ਤੇ ਕਿਹੜੀ ਨਹਿਰ ਤੇ ਕਿਹੜੇ ਹੈੱਡ ਦੇ ਵਿੱਚ ਅੱਜ ਕਿੰਨਾ ਕੁ ਪਾਣੀ ਹੈ। ਤੇ ਜੇ ਤੁਸੀਂ ਸਾਨੂੰ ਉੱਥੇ ਸਾਡੇ ਹਫਤੇ ਦੇ ਵਿੱਚ 2 ਦਿਨ ਅਚਾਨਕ ਹੀ ਨਹਿਰ ਬੈਠ ਜਾਂਦੀ ਹੈ। ਜਦੋਂ ਨਹਿਰ ਬਹਿ ਜਾਂਦੀ ਹੈ, ਕਿਸੇ ਨੂੰ ਪਤਾ ਹੀ ਨਹੀਂ ਮੈਂ ਕਿ ਮੈਨੂੰ ਕਿਉਂ ਬਹਿ ਗਈ, ਤੇ ਜਿਹਦੀ ਉਸ ਦਿਨ ਬਾਰੀ ਉਹ ਰਗੜਿਆ ਜਾਂਦਾ ਵਿਚਾਰਾ। ਤੇ ਬੇਸਿਕ ਚੀਜ਼ਾਂ ਲਾਅ ਐਂਡ ਆਰਡਰ ਦੀ ਮੈਂ ਉੱਥੇ ਗੱਲ ਕਰਨਾ ਚਾਹੁੰਦਾ ਸੀ ਵੀ ਉਹ ਰਾਣਾ ਇੰਦਰ ਜੀ ਨੇ ਵੀ ਗੱਲ ਕੀਤੀ ਵੀ ਥਾਣਿਆਂ ਦੇ ਵਿੱਚ ਬੰਦੇ ਹੈ ਨਹੀਂ, ਬੰਦੇ ਹੈ ਨਹੀਂ, ਪੈਟੀ ਕ੍ਰਾਈਮ ਇੰਨਾ ਉੱਥੇ ਵੱਧ ਰਿਹਾ। ਅਬੋਹਰ ਦੇ ਸਾਡੇ ਲੋਕ, ਅਬੋਹਰ ਸ਼ਹਿਰ ਜਿਹੜਾ ਹੈ ਸਾਡੀ, ਉੱਥੇ 3 ਸਾਲਾਂ 'ਚ ਜਿੰਨੇ ਕੰਮ ਹੈ ਉਹ ਬੰਦ ਪਏ ਹੈ। ਲੋਕਲ ਬਾਡੀਜ਼ ਦੀ ਉਹਨਾਂ ਨੇ ਗੱਲ ਕੀਤੀ ਵੀ ਸਾਨੂੰ ਕੋਈ ਪੈਸੇ ਪੂਸੇ ਦਿਓ। ਮੈਂ ਅੰਦਰ ਖੁੱਡੀਆਂ ਸਾਹਿਬ ਨੂੰ ਕਹਿਣਾ ਚਾਹੁੰਦਾ ਸੀ ਵੀ ਸਾਡਾ ਕਿੱਲੇ ਵਾਲੀ ਫਿਸ਼ਰੀਜ਼ ਦਾ ਪ੍ਰੋਜੈਕਟ ਹੈ, ਉਹ ਡਾਈਵਰਸੀਫਿਕੇਸ਼ਨ ਸਾਰੇ ਗੱਲ ਕਰਦੇ ਹੈ, ਉਹ 3 ਸਾਲਾਂ 'ਚ 3 ਵਾਰ ਉਦਘਾਟਨ ਹੋ ਗਿਆ ਤੇ ਖੁੱਡੀਆਂ ਸਾਹਿਬ ਦਾ ਤਾਂ ਉੱਥੇ ਨਾਨਕਾ ਹੈ ਪੱਤਰੇ ਵਾਲੇ ਕਿੱਲੇ ਵਾਲੀ। ਮੈਂ ਕਿਹਾ ਜੀ ਉਹਦੇ ਉੱਤੇ ਸਾਡਾ ਵੈਟਰਨਰੀ ਰਿਸਰਚ ਸੈਂਟਰ ਅਸੀਂ ਤੇ 3.5 ਸਾਲ ਪਹਿਲੇ ਕੰਮ ਸ਼ੁਰੂ ਕੀਤਾ ਸੀ, ਉਹ 10 ਕਰੋੜ ਰੁਪਏ ਲਾ ਕੇ ਇੰਨੀ ਸ਼ਾਨਦਾਰ ਬਿਲਡਿੰਗ ਬਣੀ ਹੈ, ਪਰ ਉਹਦੀ ਅਗਲੀ ਕਿਸ਼ਤ ਜਿਹੜੀ ਹੈ 62 ਕਰੋੜ ਦਾ ਪ੍ਰੋਜੈਕਟ ਸੀ ਵੀ ਉਹ ਕਿਸ਼ਤ ਨਹੀਂ ਆਈ। ਤੇ ਇਹ ਮਤਲਬ ਮੁੱਦੇ ਮਾਸਟਰ ਕੈਡਰ ਵਾਲੇ ਜਿਹੜੇ ਮਾਸਟਰ ਹੈ, ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ ਸਭ ਤੋਂ ਵੱਧ ਮਾਸਟਰ ਹੈ ਤੇ ਉਹ 3 ਸਾਲਾਂ ਤੋਂ ਮਾਸਟਰ ਕੈਡਰ ਦੀ ਇੱਕ ਵੀ ਕੋਈ ਭਰਤੀ ਨਹੀਂ ਆਈ। ਤੇ ਠੀਕ ਹੈ ਤੁਸੀਂ ਟ੍ਰੇਨਿੰਗ ਵਾਸਤੇ ਭੇਜ ਰਹੇ ਹੋ।
ਤੁਹਾਡੇ ਏਰੀਆ ਦੇ ਵਿੱਚ ਨੌਕਰੀਆਂ ਮਿਲੀਆਂ ਤੁਹਾਨੂੰ? ਲੋਕ ਮਿਲਦੇ ਹੋਣਗੇ ਕਿ 51 52,000 ਸਰਕਾਰ ਨੇ ਕਿਹਾ।
ਨਹੀਂ, ਦੇਖੋ, ਜੇ ਸਰਕਾਰ ਕਹਿ ਰਹੀ 52,000 ਨੌਕਰੀ ਮਿਲੀ ਤਾਂ ਜ਼ਰੂਰ ਡੈਫੀਨੇਟਲੀ ਮਿਲੀ ਹੋਣੀ ਹੈ, ਲੇਕਿਨ ਆਪਾਂ ਜੇ ਪੰਜਾਬ ਦੀ ਆਬਾਦੀ ਦੇ ਹਿਸਾਬ ਨਾਲ ਦੇਖੀਏ ਤਾਂ ਦੇਖੋ ਇਕੱਲੀ ਸਰਕਾਰੀ ਨੌਕਰੀ ਨਾਲ ਕੁਛ ਨਹੀਂ ਬਣਨਾ। ਉਹਨਾਂ ਨੇ ਇੱਕ ਲਾਈਨ ਗਵਰਨਰ ਸਾਹਿਬ ਤੋਂ ਪੜਵਾਤੀ, ਰਿਵਰਸ ਬ੍ਰੇਨ ਡਰੇਨ। ਕਿੱਥੇ ਰਿਵਰਸ ਬ੍ਰੇਨ ਡਰੇਨ? ਕਿਹਦੀ ਗੱਲ ਕਰ ਰਹੇ? ਕੌਣ ਹੈ ਬੰਦੇ ਜਿਹੜੇ ਬਾਹਰੋਂ ਆਏ ਹੈ? ਕੋਈ ਦੱਸੋ ਤਾਂ ਸਹੀ ਸਾਨੂੰ। ਚੰਗੀ ਗੱਲ ਹੈ ਜੇ ਆ ਰਹੇ ਤਾਂ ਆਉਣਾ ਚਾਹੀਦਾ, ਪਰ ਕਿਹੜੇ ਬੰਦੇ ਜਿਹੜੇ ਆਏ ਹੈ?
ਤੇ ਮੁੱਦੇ ਅਹਿਮ ਮੁੱਦੇ ਹੈ, ਪਰ ਚਲੋ ਅੱਜ ਨਹੀਂ ਤਾਂ ਕੋਈ ਕੱਲ੍ਹ ਨੂੰ ਫੇਰ ਕੋਈ ਟਾਈਮ ਮਿਲ ਜੂਗਾ।
ਚਲੋ, ਆਖਰੀ ਆਖਰੀ ਹੈ ਕਿ ਇੱਕ ਵਾਰ ਆਪਣੀ ਗੱਲ ਹੋ ਰਹੀ ਸੀ ਤਾਂ ਤੁਹਾਡੇ ਪੀਣ ਵਾਲੇ ਪਾਣੀ, ਜਿਹੜਾ ਧਰਤੀ ਹੇਠਲਾ ਪੀਣ ਵਾਲਾ ਪਾਣੀ ਆ, ਸਭ ਤੋਂ ਵੱਡੀ ਸਮੱਸਿਆ ਤੁਹਾਡੇ ਏਰੀਏ ਦੇ ਵਿੱਚ ਆ, ਉਧਰਲੇ ਅਬੋਹਰ ਵਾਲਾ ਏਰੀਆ ਹੋ ਗਿਆ ਜਾਂ ਫਾਜ਼ਿਲਕਾ ਦਾ ਏਰੀਆ ਹੋ ਗਿਆ, ਤਾਂ ਉਹਦੇ ਹੱਲ ਵਾਸਤੇ ਹੁਣ ਤੱਕ ਕੁਝ ਹੋਇਆ? ਇੱਕ ਵਾਰ ਤੁਸੀਂ ਇਹ ਕਹਿ ਰਹੇ ਸੀ ਕਿ ਕੁਝ ਅੰਡਰਗਰਾਉਂਡ ਪਾਈਪਾਂ ਪਾ ਕੇ ਇੱਕ ਥਾਂ ਤੇ ਪਾਣੀ ਨੂੰ ਡੰਪ ਕਰਕੇ ਕੁਝ ਅਜਿਹਾ ਪ੍ਰੋਜੈਕਟ ਜਿਹੜਾ ਕਿਤੇ ਦਾ?
ਨਹੀਂ ਨਹੀਂ, ਉਹ ਇੱਕ ਨਹੀਂ ਨਹੀਂ, ਇੱਕ ਪੱਤਰੇ ਵਾਲੇ ਪਿੰਡ ਪੱਤਰੇ ਵਾਲੇ ਵਿਖੇ ਪ੍ਰੋਜੈਕਟ ਚੱਲ ਰਿਹਾ, ਕੰਮ ਚੱਲ ਰਿਹਾ ਕਾਫੀ, ਮਤਲਬ ਥੋੜ੍ਹਾ ਮੇਰੇ ਖਿਆਲ 6 ਮਹੀਨੇ ਡਿਲੇ ਦਾ ਹੋ ਗਿਆ, ਪਰ ਉਹਦੇ ਰਾਹੀਂ 112 ਪਿੰਡਾਂ ਨੂੰ ਮਤਲਬ ਪਾਣੀ ਜਿਹੜਾ ਹੈ, ਨਹਿਰ ਦਾ ਪਾਣੀ ਫਿਲਟਰ ਕਰਕੇ ਉਹ ਉੱਥੇ ਮੁਹੱਈਆ ਕਰਾਉਣਗੇ ਵਾਟਰ ਵਰਕਸ ਤੋਂ, ਤੇ ਕੰਮ ਚੱਲ ਰਿਹਾ, ਡਿਲੇ ਹੋ ਗਿਆ, ਬਟ let's see, ਜਦੋਂ ਉਹ ਪ੍ਰੋਜੈਕਟ ਚਾਲੂ ਹੋ ਜਾਂਦਾ ਤਾਂ ਉਮੀਦ ਹੈ, ਕਿਉਂਕਿ ਜਿਵੇਂ ਤੁਸੀਂ ਆਪ ਕਿਹਾ ਵੀ ਸਾਡੇ ਹੇਠਲਾ ਪਾਣੀ ਪੀਣ ਯੋਗ ਨਹੀਂ ਹੈ, ਤੇ ਜਦੋਂ ਨਹਿਰਾਂ ਬੰਦ ਹੋ ਜਾਂਦੀ ਹੈ ਫਿਰ ਉਹ ਅਸੀਂ ਜ਼ਹਿਰੀਲਾ ਪਾਣੀ ਪੀਂਦੇ ਹਾਂ। ਤੇ ਜਦੋਂ ਪ੍ਰੋਜੈਕਟ ਕੰਪਲੀਟ ਹੋ ਜਾਊਗਾ, ਕੋਈ 6 ਮਹੀਨਿਆਂ ਦੀ ਗੱਲ ਚੱਲ ਰਹੀ ਹੈ, ਫਿਰ ਕੋਈ ਆਪਾਂ ਦੇਖਾਂਗੇ।